ਕਿ ਜੀ ਮੈਨੂੰ ਤਕਰੀਬਨ ਮੈਨੂੰ 15 ਦਿਨ ਤੋਂ ਆ ਬੋਬਿਆਂ ਤੇ ਦਿੱਕਤ ਆ ਰਹੀ ਜੀ ਮਤਲਬ ਬਹੁਤ ਦਰਦ ਕਰਦੇ ਜੀ ਪਹਿਲਾਂ ਬਥੇ ਸੀ ਕਿ ਇਹ ਕੱਟਾ ਸਤਾ ਕਰੋ ਉਹ ਤਾਂ ਮੈਂ ਲਾਇਆ ਪਰ ਜਦੋਂ ਕੱਟਾ ਬਰੂ ਪੋਲਿਸ ਦਾ ਚਾਲਾ ਉਹਨੇ ਤਾਂ ਬਹੁਤ ਬੜਾ ਸਪੈਨਸ ਕਰਾਇਆ ਉਹਦੇ ਤੇ 35 35 ਸੈਕ ਕਰਦੇ ਸੱਤਵੇਂ ਜਿੱਤੇ ਲੋਕ ਨੂੰ ਜੀ ਲੋਕ ਨੂੰ ਇੱਥੇ ਉਸ ਨੂੰ ਕਿਹੜਾ ਚਾਲ ਲੈ ਗਿਆ ਆ ਲੋਸ਼ਨ ਲਗਾਉਣਾ ਪਹਿਲਾਂ ਦਵਾਈ ਲਗਾਣੀ ਚਾਹੀਦੀ ਹੈ ਜੇਕਰ ਸਾਸੀਆਂ ਦੋਸਤੋ ਮੈਂ ਤੁਹਾਡਾ ਹੋਸਟ ਤੇ ਦੋਸਤ ਦਲਜੀਤ ਤਜਰੂਹਾ ਤੁਸੀਂ ਦੇਖ ਰਿਹਾ ਹੋਂ ਦਾ ਭਾਰਤ ਤੇ ਮੈਂ ਦਲਜੀਤ ਤਜਰੂਹਾ ਦੋਸਤੋ ਅੱਜ ਅਸੀਂ ਪਹੁੰਚਿਆ ਧਾਰਮਿਕ ਸਥਾਨ ਸ਼੍ਰੀ ਦਾਵਾ ਮਤੀ ਜੀ ਟ੍ਰੋਲੀ ਕੋਰ ਤੋਂ ਬਗੇ ਜਿੱਥੇ ਅੱਜ ਇੱਕ ਮੈਡੀਕਲ ਕੈਂਪ ਲਵਾਇਆ ਗਿਆ ਪ੍ਰਬੰਧਕਾਂ ਜਿਹੜਾ ਪ੍ਰਦਾਨ ਹੋਣਾਂ ਦੀ ਗਵਾਹੀ ਦੇ ਵਿੱਚ ਮਨੋਸ਼ ਸਿੰਘ ਜਹਦਰ ਹੋਣਾਂ ਦੀ ਗਵਾਹੀ ਦੇ ਵਿੱਚ ਲਗਾਇਆ ਗਿਆ ਅਸੀਂ ਗੱਲ ਕਰਾਂਗੇ ਕੈਂਪ ਕਿਸ ਤਰ੍ਹਾਂ ਦਾ ਔਰ ਕਿੰਨੇ ਡਿਸੀਜਨ ਨੂੰ ਲੈ ਕੇ ਲਗਾਇਆ ਗਿਆ ਔਰ ਇਹਦੇ ਵਿੱਚ ਕਿੰਨੇ ਪੇਸ਼ੈਂਟ ਹੋਣ ਤੱਕ ਕਿਹੜੇ ਕਿਹੜੇ ਸਵਾਲ ਆਇਆ ਤੇ ਕੀ ਆ ਰਿਹਾ ਸੋ ਜੈਸਾ ਮਨੋਸ਼ ਸਿੰਘ ਜੀ ਤੁਹਾਡਾ ਸਵਾਗਤ ਹੈ ਜ ਆ ਜਿਹੜਾ ਸਭ ਜਿਹੜਾ ਅੱਜ ਤੁਹਾਡੇ ਕੈਂਪ ਲਈ ਆਇਆ ਗੁਰੂ ਘਰ ਦੇ ਵਿੱਚ ਇਹ ਕਿੰਨੇ ਮਥੇ ਸਹੂਲਤਾਂ ਦਿੱਤੀਆਂ ਜਾਂਦੀਆਂ ਕਿੰਨੇ ਲੋਕਾਂ ਨੂੰ ਇਹ ਆਪਾਂ ਨੇ ਤਰੀਮ ਹੁਣ ਤੇ ਤਰੀਮ 2500 ਬੰਦਾ ਲੈ ਆਪਣੇ ਕੈਸ਼ ਕਰਾ ਚੁੱਕਾ ਤੇ ਜਿਹਨਾਂ ਜਿੰਨੇ ਟੈਸਟ ਆ ਸਾਰੇ ਹੋਣਗੇ ਜਿਹੜਾ 1500 ਵਾਲਾ ਟੈਸਟ ਆ ਉਹ ਫ੍ਰੀ ਆ ਬਾਕੀ ਜਿਹੜੀ ਟੈਸਟ ਹੋ ਰਿਹਾ ਹੁਣ ਟੈਸਟ ਹੋ ਰਿਹਾ ਉਹ 75% ਜਿਹੜਾ ਬੋਸ ਕੀਤਾ ਉਹ 25% ਮਤਲਬ ਖਰਚਾ ਪਿਆ ਗਿਆ ਜੀ ਮਤਲਬ ਮਾਤਾਂ ਮਾਤ ਪੈਸੇ 500 ਰੁਪਏ ਚ ਮਤਲਬ 60 ਟੈਚ ਹੋਣਗੇ ਬਰਾਬਰ ਦੀ ਬਰਾਮਣ ਥੀ ਜੋ ਲੀ ਬਰਥਡੇ ਕਾ ਸਟੋਰ ਹੈ ਵਗੈਰਾ ਜਿੰਨੇ ਵੀ ਟੈਚ ਆ ਸਾਰੇ ਫ੍ਰੀ ਹੋਣਗੇ ਐ ਸਿੰਘ ਸਾਹਿਬ ਜਿਵੇਂ ਅਸੀਂ ਗੱਲ ਕਰਦੇ ਆ ਅਸੀਂ ਦਸੰਗਾਂ ਦੇ ਇਥੇ ਦਰਵਾਰ ਗੁਰੂ ਘਰ ਦੀ ਗੁਰੂ ਘਰ ਦੇ ਵਿੱਚ ਜਿਹੜਾ ਸਮਾਗਮਾ ਛੋਟਾ ਜਿਹਾ ਬਰੀਫ ਦੇ ਵਿੱਚ ਜਿਵੇਂ ਅਸੀਂ ਗੁਪਤ ਗੂ ਤੋਂ ਪਹਿਲਾਂ ਗੱਲ ਚੱਲੀ ਹੈ ਤੇ ਆਪਾਂ ਥੋੜਾ ਜਿਹਾ ਬਰੀਫ ਕਿਉਂਕਿ ਸਮੇਂ ਦਾ ਬੜਾ ਵਿਭਾਗ ਹੈ ਤੇ ਕੋ ਕਿਲੇ ਰਹੀ ਹੈ ਤੁਸੀਂ ਬਹੁਤ ਮਸਰੂਫ ਹੋ ਤੇ ਇਹ ਜਿਹੜਾ ਸ਼ੀਦਾ ਸਿੰਘਾਂ ਦਾ ਇਤਿਹਾਸ ਬਾਰੇ ਥੋੜਾ ਜਿਹਾ ਬਰੀਫ ਦੱਸ ਦਿਓ ਤਾਂ ਕਿ ਅਸੀਂ ਆਪਣੇ ਦਰਸ਼ਕਾਂ ਨੂੰ ਜਰੂਰ ਦੱਸ ਸਕੀਏ ਵੀ ਇਹ ਇਤਿਹਾਸ ਦੇ ਵਾਲਾ ਕਿੱਥੇ ਆ ਉਹ ਕਿਹੜੇ ਜ਼ਿਲ੍ਹੇ ਚ ਇਹ ਜਿਹੜਾ ਗੁਰਦਾ ਪੈਂਦਾ ਜੀ ਗੁਰਦਾ ਸ਼੍ਰੀ ਬੰਬਤੀ ਡੂਲੀ ਕਲਾ ਜ਼ਿਲ੍ਹਾ ਜਰੰਧਰ ਚ ਪੈਂ ਇਹ ਸਿਕੁਰਦਤ ਇਤਿਹਾਸ ਹੈ ਜੀ ਤੇ ਚੌਧਰੀ ਵੀ ਸਿੱਧਾ ਇਤਿਹਾਸ ਹੈ ਜੀ ਤੇ ਉਸ ਤੋਂ ਪਹਿਲੇ ਇਹ ਜਿਹੜੀ ਜਗ੍ਹਾ ਸੀ ਪਹਿਲਾਂ ਮੰਦਿਰ ਹੁੰਦਾ ਸੀ ਅਸੀਂ ਐ ਜੰਮੂ ਜੰਮੂ ਤੋਂ ਉੱਟ ਕੇ ਆਏ ਹਾਂ ਜੀ ਪਹਿਲਾਂ ਅਸੀਂ Hindu ਜੀ ਉਸ ਤੋਂ ਬਾਅਦ ਸਿੱਖ ਬਣ ਗਿਆ ਉਸ ਤੋਂ ਬਾਅਦ ਨੇੜੇ ਪਾਸੇ ਸਿੱਖ ਚ ਬਣ ਗਿਆ ਉਸ ਤੋਂ ਬਾਅਦ 18ਵੀਂ ਸਦੀ ਦੇ ਵਿੱਚ ਇਹਦੇ ਮਹਾਰਾਜਪਾਲਾ ਰੱਖੀ ਗਈ ਉਹ ਬਖਰਾ ਕਮਰਾ ਬਣਿਆ ਛੋਟਾ ਸੀ ਉਸ ਤੋਂ ਬਾਅਦ ਤੋਂ ਵੱਡੇ ਹਾਲ ਬਣ ਗਏ ਆ ਤੇ ਉਸ ਤੋਂ ਬਾਅਦ ਇੱਥੇ ਸੰਗਰਾਮ ਮੈਨੇ ਮਿਨੇ ਮਨ ਰਾਜਨਾ ਪਛਾ ਕਿ ਦਿਹਾਰਾ ਸੁਣਾਦਾ ਆਪਣੇ ਦਵਾਈ ਦਿਹਾਰਾ ਸਾਰੇ ਗੁਰੂਆਂ ਜਿਨੇ ਪਤਾ ਹੀ ਪਛਾਤ ਕੇ ਦੇ ਦਿਹਾਰੇ ਆ ਪਿੰਡ ਦੇ ਬਾਹਰ ਗੁਰਦਾਰੇ ਮਨਾਏ ਜਾਂਦੇ ਇੱਥੇ ਬਾਬਾ ਮਤੀ ਜੀ 23 ਜਾਂ ਮਿਲ ਨੂੰ ਰੇਸ ਦਾ 11 ਮਾਜਾ ਦਾ ਜੇ ਲਖਾਂ ਲੋਗਾ ਕੇ ਨਾਸਾ ਥੰਦੇ ਜੈਦਰ ਸਾਹਿਬ ਜੀ ਮੈਂ ਧਾਰਮਿਕ ਸਮਾਗੋ ਸੰਗਰਾਂਦ ਦੀ ਗੱਲ ਕੀਤੀ ਹੈ ਸੰਗਰਾਂਦ ਦੇ ਦਿਹਾੜੇ ਦੀ ਗੱਲ ਕੀਤੀ ਹੈ 23 ਤਰੀਕ ਦੀ ਗੱਲ ਕੀਤੀ ਹੈ ਇੱਥੇ ਹੋਰ ਕਿਵੇਂ ਜਾਣੇ ਹਿੱਤ ਦੇ ਕਿ ਇਹ ਕਾਰਜ ਕੀਤੇ ਜਾਂਦੇ ਜਿਵੇਂ ਕੈਂਪਸ ਹੁਣ ਤੁਸੀਂ ਲਵਾਇਆ ਹੈ ਇਹਦੇ ਵਿੱਚ ਕਈ ਵਾਰ ਲੋੜ ਵਾਂ ਜ਼ਰੂਰਤ ਵੰਦੇ ਹਰ ਗੁਰੂ ਘਰ ਦੇ ਵਿੱਚੋਂ ਇਹੋ ਜਿਹਾ ਕਿ ਇਹੋ ਜਿਹੇ ਅਪਰਾਲੇ ਕੀਤੇ ਜਾਂਦੇ ਸਮੇਂ ਸਭਾ ਜੀ ਪਰ ਅਸੀਂ ਤੁਹਾਨੂੰ ਚਾਹੀਦਾ 50000 ਰੁਪਏ ਮਹੀਨੇ ਦਾ ਜੀ ਇਸੇ ਪਰ ਜਿਹੜਾ ਗਰੀਬ ਹੈ ਜਿਹਨਾਂ ਦੇ ਬੰਦੇ ਲਾਜ ਨਹੀਂ ਕਰ ਸਕਦੇ ਜੀ ਇੱਥੇ ਉਹਨਾਂ ਲਈ ਅਸੀਂ ਹੈ ਜਿਹੜੇ ਡਰੈਸ ਹੁੰਦਾ ਕਿ ਜਨਮ ਜੋਲੀ ਆ ਇਹ ਵਿੱਚ ਅਸੀਂ ਡੈਸ ਦੇ ਮਹੀਨੇ ਪੈਸੇ ਕਿੰਨੇ ਆ ਤਾਂ ਹੋਰ ਸੂਤਾ ਸਭ ਮੋਚਰੀ ਵੀ ਹੈ ਜੀ ਆ ਉਤਰ ਕੇ ਮੁੰਡੇ ਗਰੀਬ ਬੰਦੇ ਫ੍ਰੀ ਕਰਦੇ ਆ ਜਿਹੜਾ ਬੰਦੇ ਬਹੁਤ ਵੀ ਹੋ ਜਾਂਦੀ ਆ ਉਹਦੇ ਗਰੀਬ ਪਟਾਪਾ ਉਹ ਫ੍ਰੀ ਦਿੰਦੇ ਆ ਸਾਡੇ ਇੱਕ ਸਕੂਲ ਵੀ ਆ ਸ਼ੀਬਾ ਮਤੀ ਮੁਰੇਪਾ ਸਕੂਲ ਜੀ ਉੱਚ ਐਸ ਸੀ ਵੀ ਸੀ ਬੱਚੇ ਜਿਹੜੇ ਪਰਦੇ ਉਹਨਾਂ ਨੂੰ ਫ੍ਰੀ ਪੜ੍ਹਾਉਨੇ ਤਾਂ ਵਰਤੀ ਦਿੰਦੇ ਆ ਉਸ ਤੋਂ ਬਾਅਦ ਜਿਹੜੇ ਆ 54000 ਇਦਾਂ ਜਿਹਦਾ ਡੈਸਸ ਹੁੰਦਾ ਜਾਂ ਗਰੀਬ ਬੱਚੇ ਆ ਇਦਾਂ ਦੇ ਮਤਲਬ ਪਹਚਾਈ ਤੋਂ 50000 ਰੁਪਿਆ ਅਸੀਂ ਇਸੇ ਖਾਤੇ ਰਹਦੇ ਆਂ ਬਾਕੀ ਨਹੀਂ ਗੱਲਾਂ ਤੇ ਅਸੀਂ ਮੋਕੇ ਹਸਾਣਾ ਸਿੱਕੀ ਨਾਲ ਜੋੜਨੇ ਨਗਰ ਕੇ ਕਿਚਨ ਦੁਬਾਰਾ ਕਰਨੇ ਉਸ ਤੋਂ ਬਾਅਦ ਹੀ ਸਾਡਾ ਹਰ ਇੱਕ ਸਾਲ ਅਸੀਂ ਬੱਚੇ ਛੋਟੇ ਪਗ ਬੱਚਿਆਂ ਨੂੰ ਪਗਲੀ ਬਣਦੀ ਚੇਰੀ ਵੀ ਦਿੰਦੇ ਆਂ ਕਿ ਸਿੱਕੀ ਧਰਮ ਨਾਲ ਜੋੜਨ ਤੇ ਬਾਕੀ ਹੋਰ ਵੀ ਭੱਲੇ ਦਾ ਪਿੰਡ ਦੇ ਵਿੱਚ ਕੋਈ ਵਿਕਾਸ ਦਾ ਕੰਮ ਆ ਜਾਂ ਹੋਰ ਕੋਈ ਕੰਮ ਆ ਗਰੀ ਘੱਪ ਕੇ ਲੈ ਜਾਂ ਹੋਰ ਰੇਸੀ ਵੱਧ ਤੋਂ ਵੱਧ ਬਰਤਨ ਕਰ ਰਹੇ ਆਂ ਆ ਜੈਦਾ ਸਾਹਿਬ ਇਸ ਗੁਪਤ ਗੋਦੇ ਦੌਰਾਨ ਅਸੀਂ ਕੋ ਗੱਲ ਕਰਨੀ ਭੁੱਲ ਗਏ ਬੜੀ ਤੁਸੀਂ ਗਾਗਰ ਸਾਗਰ ਪਰਨ ਦੀ ਗੱਲ ਕੀਤੀ ਹੈ ਗੁਰਦੁਆਰਾ ਛੀਦਾ ਸਿੰਘ ਬਾਸ਼ੀਰਬਾਬ ਮਤੀ ਜੀ ਬਾਰੇ ਤੇ ਹੋਰ ਜਿਹੜੇ ਤੁਸੀਂ ਇੱਥੇ ਕਾਰਜ ਕੀਤੇ ਜਾਂਦੇ ਆ ਜਾਂ ਹੋਰ ਕੋਈ ਗੱਲ ਛੋਟੀ ਜੀ ਕਿਸੇ ਤਰ੍ਹਾਂ ਦੀ ਜਿਹੜੀ ਤੁਸੀਂ ਆ ਸਾਡੇ ਦਰਸ਼ਕਾਂ ਨੂੰ ਦੱਸਣੀ ਚਾਹੁੰਦੇ ਹੋ ਐਸੇ ਮੈਂ ਲੋਕਾਂ ਨੂੰ ਇਹ ਹੀ ਬੇਨਤੀ ਕਰਦੇ ਆ ਆਪਣਾ ਜਿਹੜਾ ਵੇਸਾ ਛੱਡੋ ਬੜਾ ਮਾਡਰਨ ਨਾ ਹੋਵੋ ਗੁਰੂ ਘਰਾਂ ਜੋੜੋ ਜਿਹੜਾ ਬੰਦਾ Hindu Hindu ਧਰਮ ਨਾਲ ਜੁੜੇ ਜਿਹੜਾ ਮੁਸਲਮਾਨ ਮੁਸਲਮਾਨ ਧਰਮ ਨਾਲ ਜੁੜੇ ਗੁਰੂ ਘਰਾਂ ਜੁੜੋ ਜਿਹੜੇ ਅੱਜਕੱਲ ਜਿਹੜੇ ਆ ਦੇਉ ਘਰ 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 ਪ੍ਰਸਾਦ ਹੋ ਰਹੇ ਨੇ ਚੜਾਈਆਂ ਹੋ ਸਾਡਾ ਇਹ ਆ ਬਈ ਫਿਰ ਅਸੀਂ ਗੁਰੂ ਘਰ ਤੋਂ ਆਪਾਂ ਦੂਰ ਹੋ ਰਹੇ ਤਾਂ ਇਹ ਕਿ ਅਸੀਂ ਮਾਡਰਨ ਸੇ ਗਵਾਨਦੇ ਰਹੇ ਆ ਮਾਡਰਨ ਸਿੱਖ ਹੋਣ ਦੇ ਨਾਂ ਸਾਨੂੰ ਨੁਕਸਾਨ ਹੋ ਰਿਹਾ ਆ ਬਹੁਤ ਬਹੁਤ ਧੰਨਵਾਦ ਸੋ ਦੋਸਤੋ ਇਹ ਸਨ ਜਹੇਦਾਰ ਮਨੋਤ ਸਿੰਘ ਅੰਕੁਰ ਦੁਆਰਾ ਸ਼੍ਰੀ ਦਬਾਬਾ ਮਤੀ ਸਾਹਿਬ ਦੇ ਪ੍ਰਧਾਨ ਨੇ ਜਿਨ੍ਹਾਂ ਨੇ ਅੱਜ ਇੱਥੇ ਗੁਰੂ ਘਰ ਦੇ ਵਿੱਚ ਹੋਣ ਵਾਲੇ ਧਾਰਮਿਕ ਸਮਾਗਮ ਬਾਰੇ ਨਾਲ ਦੀ ਨਾਲ ਸਿੱਖ ਕੌਮ ਦੇ ਜਿਹੜੇ ਵਿਸੇ ਨੂੰ ਸੰਭਾਲਣ ਦੀ ਗੱਲ ਕੀਤੀ ਐ ਇੱਥੇ ਹੋਣ ਵਾਲੇ ਜਿਹੜੇ ਕਾਰਜਾਂ ਬਾਰੇ ਦੱਸਿਆ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਤੱਕ ਆਵਾਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾ ਦੇ ਗਏ ਬਹੁਤ ਸਾਰੇ ਲੋਕ ਜੋ ਇਸ ਇਲਾਕੇ ਦੇ ਨਾਲ ਆ ਦੇਸ਼ਾਂ ਬਦੇਸ਼ਾਂ ਵਿੱਚ ਧਰਤੀ ਤੇ ਆ ਕੇ ਨਤਮਸਤ ਹੋਣੇ ਸ਼੍ਰੀ ਕੜਬਾ ਸਾਹਿਬ ਰੰਗ ਕੋ ਲੜੀਵਾਰ ਨਮਕਤ ਹੋਦੇ ਤੇ ਕਰੀ ਭਈਆ ਕਰਵਾਉਂਦਾ ਕੋਸ਼ਿਸ਼ ਕਰਾਂਗੇ ਦਾ ਵਾਰਤ ਲਈ ਜਲੰਧਰ ਤੋਂ ਦਲਜੀਤ ਅਜਲੂਹਾ ਬਹੁਤ ਬਹੁਤ ਧੰਨਵਾਦ ਜਹਾਜਾ